ਦੇਖੋ ਗੱਲ ਯਾਰ ਗੱਲ ਯਾਰ ਸੁਪੀਰ ਬਾਦਲ ਜੀ ਦਾ ਬਤੌਰ ਉਹਨਾਂ ਦੀ ਸਫੇਦ ਦਾੜੀ ਔਰ ਇੱਕ ਗੁਰਸਿੱਖ ਦਾ ਜਿਹੜਾ ਪਹਿਰਾਵਾ ਮੈਂ ਉਹਨਾਂ ਦੀ ਬਹੁਤ ਇੱਜ਼ਤ ਕਰਦਾ ਔਰ ਮੈਂ ਤਾਂ ਹੂੰ ਸੁਪੀਰ ਜੀ ਦੇ ਖਿਲਾਫ ਵੀ ਨਹੀਂ ਕਦੇ ਘੱਟ ਬੋਲਦਾ ਕਿ ਸਿਆਣੇ ਕਹਿੰਦੇ ਵੀ ਘੱਟ ਬੋਲਣਾ ਚਾਹੀਦਾ ਪਰ ਉਹ ਸੁਪੀਰ ਬਾਦਲ ਜੀ ਹਟਦੇ ਹੀ ਉਹਨਾਂ ਨੂੰ ਲੱਗਦਾ ਵੀ ਕੋਈ ਸ਼ਾਇਦ ਮੇਰੇ ਤੋਂ ਡਰ ਨਾ ਲੱਗੇ ਸੋ ਕੱਲ ਉਹਨਾਂ ਨੇ ਗਿੱਦੜਬਾਚ ਮੀਟਿੰਗ ਕੀਤੀ ਸੀ ਮਾਗੀ ਮੇਲੇ ਦੀ ਕਾਨਫਰੰਸ ਦੇ ਉ ਮਤਲਬ ਪਹਿਲਾਂ ਤਾਂ ਇਹ ਦੱਸ ਦਿਆਂ ਕਿ ਮਾਗੀ ਮੇਲੇ ਦੀਆਂ ਕਾਨਫਰੰਸਸ ਸਾਡੀ ਸਰਕਾਰ ਵੱਲੇ ਬੰਦ ਹੋ ਗਈਆਂ ਸੀ ਉਹਦਾ ਕਾਰਨ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਕਿ ਤੁਸੀਂ ਇਸ ਸ਼ਹਾਦਤਾਂ ਤੇ ਕਿਸੇ ਤਰੀਕੇ ਦੀਆਂ ਸਿਆਸੀ ਕਾਨਫਰੰਸਸ ਨਹੀਂ ਕਰ ਸਕਦੇ ਤੇ ਪੰਜਾਬ ਸਰਕਾਰ ਨੇ ਕਿਹਾ ਕਿ ਹੁਣ ਤੋਂ ਅਸੀਂ ਸਿਆਸੀ ਕਾਨਫਰੰਸ ਬੰਦ ਕਰਦੇ ਹਾਂ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਵੀ ਨਹੀਂ ਮੰਨਦੇ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਐਵੇਂ ਬੰਦ ਸੀ ਉੱਥੇ ਤਾਂ ਨਹੀਂ ਹੋ ਰਹੀਆਂ ਜਿੱਥੇ ਤੁਹਾਨੂੰ ਸੂਟ ਕਰਦਾ ਹੈ ਉੱਥੇ ਤੁਸੀਂ ਆਪਣਾ ਕੰਮ ਚਲਾ ਦਿੰਦੇ ਹੋ ਐਸੇ ਕਰਕੇ ਜਦੋਂ ਤੁਹਾਨੂੰ ਤਨਖਾਹਿਆ ਕਰਾਰ ਦਿੱਤਾ ਜਦੋਂ ਤੁਸੀਂ ਮੰਨਿਆ ਕਿ ਅਸੀਂ ਬੇਅਦਬੀ ਕੀਤੀ ਹੈ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ ਹੈ ਇਸ ਦੇ ਬਾਵਜੂਦ ਤੁਸੀਂ ਜਦੋਂ ਆਏ ਮੂੜ ਚ ਇਲੈਕਸ਼ਨ ਨਹੀਂ ਲੜੇ ਬਹਾਨੇ ਨਾਲ ਭੱਜ ਗਏ ਵੀ ਗਿੱਦੜ ਬਾਹ ਨਾਲ ਲੜਨਾ ਪਵੇ ਡੇਰਾ ਬਾਬਾ ਨਾਨਕ ਨਾਲ ਲੜਨਾ ਪਵੇ ਕਿਉਂ ਤੁਹਾਨੂੰ ਇਹ ਸੀ ਕੀ ਅਸੀਂ ਝਾੜੂ ਵਾਲੇ ਉਮੀਦਵਾਰ ਨੂੰ ਜਿਤਾਵਾਂਗੇ ਆ ਇਸ ਕਰਕੇ ਤੁਸੀਂ ਆਦਾ ਉਮੀਦਵਾਰ ਦਿੱਤਾ ਨਹੀਂ ਨਾ ਤੁਸੀਂ ਲੜੇ ਤੇ ਮੈਂ ਤੁਹਾਨੂੰ ਵਾਰ-ਵਾਰ ਗੁਜ਼ਾਰਿਸ਼ ਕੀਤੀ ਕਿ ਸੁਖਬੀਰ ਜੀ ਤੁਸੀਂ ਆਪ ਆ ਕੇ ਚੋਣਾਂ ਲੜੋ ਲੇਕਿਨ ਤੁਸੀਂ ਨਹੀਂ ਮੰਨੇ ਮੈਂ ਇਹ ਵੀ ਕਿਹਾ ਵੀ ਜੇ ਤੁਸੀਂ ਲੜੋਗੇ ਤਾਂ ਮੈਂ ਲੜਾਂਗਾ ਪਰ ਬੱਦੀ ਨਹੀਂ ਲੜੇਗੀ ਨਹੀਂ ਮੰਨੇ ਚਲੋ ਚੋਣ ਹੋ ਗਿਆ ਹੁਣ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਤਨਖਾਹਾਂ ਕਰਾਰ ਤੋਂ ਬਾਹਰ ਆਏ ਤੁਸੀਂ ਆਖਿਆ ਵੀ ਮੈਂ ਤਾਂ ਛੁੱਟੀ ਤੇ ਗਿਆ ਸੀ ਹੁਣ ਮੈਂ ਆ ਗਿਆ ਯਾਰ ਨਾਓ ਤੁਸੀਂ ਵਾਟ ਮਚੁਰ ਪੋਲੀਟੀਸ਼ੀਨ ਬੰਨਾ ਚਾਹੀਦਾ ਤੁਹਾਨੂੰ ਜਿਹੜੇ ਕੀ ਹੈ ਨਹੀਂ ਅਕਾਲੀ ਦਲ ਦੇ ਤੁਸੀਂ ਸਰਪ੍ਰਸਤੋਂ ਮਾਲਿਕੋਂ ਉਹ ਵੀ ਇਸ ਕਰ ਕਿਉਂਕਿ ਹੋਰ ਜਿਹੜੇ ਹੈਗੇ ਆ ਲੋਕ ਵਿਚਾਰੀ ਅਕਾਲੀ ਦਲ ਦੇ ਹੈ ਤਾਂ ਉਹ ਕਾਬਲ ਉਹਨਾਂ ਕੋਲ ਮਾਲ ਨਹੀਂ ਹੈ ਮਾਇਆ ਤੋਂ ਬਿਨਾ ਪਾਰਟੀ ਚੱਲਦੀ ਨਹੀਂ ਹੈ ਇਸ ਕਰਕੇ ਤੁਹਾਡੇ ਨਾਲ ਸਾਰੇ ਇਰਦ ਗਿਰ ਦੌੜੋਗੇ ਹੁਣ ਕੱਲ ਤੁਸੀਂ ਗਿੱਦੜ ਬੇ ਆ ਗਈ ਹੁਣ ਗਿੱਦੜ ਬੇ ਲੋਕਾਂ ਨੂੰ ਤਾਂ ਪਤਾ ਨਹੀਂ ਵੀ ਸ਼੍ਰੋਮਣੀ ਕਮੇਟੀ ਅਕਾਲੀ ਦਲ ਦਾ ਪ੍ਰਧਾਨ ਕਿੰਨਾ ਝੂਠ ਬੋਲਦਾ ਇੱਕ ਸੁਖਨੇ ਪਿੰਡ ਚ ਆਏ ਤੇ ਉੱਥੇ ਕਿਹਾ ਵੀ ਰਾਜੇ ਬਣਨ ਨੂੰ ਤਾਂ ਯਾਰ ਚੌਥੇ ਨੰਬਰ ਤੇ ਰੱਖਣਾ ਸੀ ਇਹਨੂੰ ਤੀਜੇ ਤੇ ਕਿਉਂ ਰੱਖਿਆ ਤੁਸੀਂ ਇਹਦਾ ਦਿਖਾ ਦਿਓ ਵੀ ਅਸੀਂ ਕਿਹੜੇ ਕਿਹੜੇ ਪਿੰਡ ਚੋਂ ਸਾਰੇ 50 ਪਿੰਡਾਂ ਦਾ ਵੇਰਵਾ ਦਿਓ ਇੱਕ ਪਿੰਡ ਚ ਜੇ ਅਸੀਂ ਤੀਜੇ ਨੰਬਰ ਤੇ ਰਹਿ ਗਏ ਉਹ ਰਿਜ਼ਰਵ ਕੈਟਾਗਰੀ ਦੀ ਸਾਡੀ ਸੀਟ ਸੀ ਕਹਿਰਾ ਮਤਲਬ ਤੁਸੀਂ ਬੜੇ 30 ਬਾਰ ਖਾਨ ਦੀ ਗੱਲ ਕਰਦੇ ਹੋ ਦੂਜੇ ਪਿੰਡਾਂ ਦਾ ਵੀ ਹਿਸਾਬ ਕਰ ਲਓ ਵੀ ਬਾਕੀ 47 ਪਿੰਡਾਂ 'ਚ 48 ਪਿੰਡਾਂ 'ਚ ਤੁਸੀਂ ਤੀਜੇ ਨੰਬਰ ਤੇ ਚੌਥੇ ਨੰਬਰ ਤੇ ਵੀ ਰਹੇ ਹੋ। ਥੋੜੇ ਕਈ ਥਾਂ ਦੇ ਬੱਦੇ ਹੀ ਨਹੀਂ ਚੋਣਵ ਲੜੇ। ਐਸੀਆਂ ਸੀਟਾਂ ਵੀ ਐ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਸ ਤਰ੍ਹਾਂ ਸਫੇਦ ਦਾੜੀ ਵਾਲਾ ਵਿਅਕਤੀ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਇਸ ਤਰ੍ਹਾਂ ਨਹੀਂਆ ਮਜ਼ਾਕ ਕੀਤਾ ਤੇ ਝੂਠੀਆਂ ਗੱਲਾਂ ਲੋਕਾਂ ਨੂੰ ਨਾ ਖੋ ਕੇ ਫੇਰ ਤੁਸੀਂ ਕਹਿੰਦੇ ਮੈਂ ਲੜਾਂਗਾ ਫਿਰ ਤੁਸੀਂ ਆਪਣਾ ਬਿਆਨ ਵਾਪਸ ਲੈ ਲੇ। ਸੋਖਬੀਰ ਜੀ ਗੱਲ ਏ ਆ ਅਸੀਂ ਤਾਂ ਉਹ ਅਸੀਂ ਤਾਂ ਹਾਰਡੇੜ ਦੇ ਜੰਮੇ ਵੀ ਹਾਰਡੇੜ ਦੇ ਉਹ ਸਾਡਾ ਕਿਹੜਾ ਬਾਪ ਕੋਈ ਪੰਜ ਵਾਰੀ ਮੁੱਖ ਮੰਤਰੀ ਸੀ ਅਸੀਂ ਤਾਂ ਆਪ ਥੱਲੋਂ ਚੱਲੇ ਸਿਸਟਮ ਬਣਾਇਆ ਸਾਡੇ ਤਾਂ ਬਾਪ ਸਰਪੰਚ ਨਹੀਂ ਸੀਗਾ ਤੁਹਾਨੂੰ ਤਾਂ ਬਣਿਆ ਬਣਾਇਆ ਕੰਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤਾ ਤੁਸੀਂ ਪੰਜ ਵਾਰੀ ਦੇ ਮੁੱਖ ਮੰਤਰੀ ਸੀ ਫਿਰ ਤੁਹਾਨੂੰ ਉਧਰੋਂ ਆਏ ਅਮਰੀਕਾ ਅਮਰੀਕਾ ਜੋ ਵੜ ਕੇ ਸਿੱਧਾ ਉਹਨਾਂ ਨੇ ਮੰਤਰੀ ਬਣਾਤਾ ਐਮਪੀ ਲੜਾਤਾ ਆਪਣੀ ਲੈਟੀ ਮੁੱਖ ਮੰਤਰੀ ਬਣਾਤਾ ਐਸਾ ਹਾਰਡੇੜ ਦੇ ਜੰਮੇ ਲੜਨਾ ਤਾਂ ਬਿਲਕੁਲ ਤੁਸੀਂ ਲੜਿਓ ਠੋਕੋ ਜਾ ਕੇ ਮੈਂ ਹੁਣ ਅੱਜ ਕੱਲ ਚੈਲੰਜ ਤਾਂ ਨਹੀਂ ਕਰਦਾ ਕਿਉਂਕਿ ਮੈਨੂੰ ਸ਼ੋਭਾ ਨਹੀਂ ਦਿੰਦਾ ਮੈਂ ਕਿਸੇ ਨੂੰ ਚੈਲੰਜ ਕਰਾਂ ਪਰ ਲੜਨਾ ਫਿਰ ਦੋ ਥਾਂ ਤੋਂ ਨਹੀਂ ਲੜਦਾ ਫਿਰ ਕੱਟਾ ਕੱਟੀ ਜਵਾਂ ਘੜਨਾ ਇੱਕ ਥਾਂ ਤੋਂ ਲੜਿਓ ਲੜਿਓ ਗਿੱਦੜ ਬਾਦ ਫਿਰ ਮੈਂ ਲੜਾਂ ਐਵੇਂ ਸਾਨੂੰ ਡਰਾ ਕੇ ਉੱਥੇ ਐ ਉਹ ਗਿੱਦੜ ਬਾਦੇ ਮਰਜੀ ਵੜੇ ਐ ਮੋਛੇ ਪਾ ਦਿਆ ਤੇ ਚੱਕ ਕੇ ਇੱਕੇ ਵਾਰੀ ਕਟਾ ਕਢੀ ਖੜਦਿਆਂਗੇ ਇਹ ਨਹੀਂ ਵੀ ਮੈਂ ਲੰਬੀਓ ਵੀ ਲੜੂਗਾ ਤੇ ਮੈਂ ਜਲਾਲਾਬਾਦ ਵੀ ਲੜੂਗਾ ਤੇ ਗਿੱਦੜ ਵੀ ਵੀ ਲੜੂਗਾ ਕੱਲਾ ਇੱਕ ਗਿੱਦੜ ਬੱਲੜੋ ਮੈਂ ਕੱਲਾ ਗਿੱਦੜ ਬੰਦਿਆ ਯਾਰ ਹੋ ਜੂ ਨਾ ਫਾਰ ਹੋ ਜੂ ਐਵੇਂ ਨਾ ਕਰੋ ਸੁਬੀਰ ਜੀ ਚੰਗਾ ਨਹੀਂ ਲੱਗਦਾ ਤੁਮੇ ਇਹ ਸ਼ੋਭਾ ਨਹੀਂ ਦਿੰਦੀਆਂ ਇਹੋ ਜੀਆਂ ਗੱਲਾਂ ਅਸੀਂ ਤੁਹਾਡਾ ਬਹੁਤ ਸਤਿਕਾਰ ਕਰਦੇ ਹਾਂ ਤੁਸੀਂ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਤੁਹਾਨੂੰ ਤੰਦਰੁਸਤੀ ਦੇਵੇ ਪਰ ਹੁਣ ਤੁਸੀਂ ਇਹ ਛੋਟੀਆਂ ਗੱਲਾਂ ਛੱਡ ਦਿਓ ਮੈਂ ਕਈ ਵਾਰੀ ਉਹਨਾਂ ਨੂੰ ਕਹਿੰਦਾ ਉਹ ਕੈਪਟਨ ਅਮਰਿੰਦਰ ਸਿੰਘ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਨਿੰਦਾ ਕਰਦੇ ਰਹਿੰਦੇ ਤੇ ਸੁਬੀਰ ਸਿੰਘ ਜੀ ਨੂੰ ਜ਼ੁਬਾਨ ਵਾਲਾ ਕਹੀ ਜਾਂਦੀ ਹੈ ਸੁਬੀਰ ਜੀ ਇਸ ਗੱਲ 'ਚ ਖੁਸ਼ ਹੋਈ ਜਾਂਦੇ ਕਿ ਭਾਈ ਤੁਹਾਡੇ ਪਿਤਾ ਜੀ ਦੀ ਨਿੰਦਾ ਕਰ ਰਿਹਾ ਮੈਨੂੰ ਤਾਂ ਉਹ ਬੰਦਾ ਚੰਗਾ ਨਹੀਂ ਲੱਗਦਾ ਜਿਹੜਾ ਮੇਰੇ ਬਾਪ ਦੀ ਨਿੰਦਾ ਕਰਦੇ ਚਾਹੇ ਮੇਰੀ ਨਿੰਦਾ ਕਰ ਲੈ ਮੇਰੀ ਬਾਪ ਦੀ ਨਿੰਦਾ ਕਰਨ ਵਾਲੇ ਬੰਦੇ ਨੂੰ ਤੁਸੀਂ ਸੋ ਪਲੀਜ਼ ਮੈਂ ਬੇਨਤੀ ਹੈ ਮੈਨੂੰ ਲੱਗਦਾ ਕਿ ਇਸ ਮੇਰੀ ਵੀਡੀਓ ਤੋਂ ਬਾਅਦ ਜਾਂ ਤੁਹਾਡੇ ਬਿਆਨ ਤੋਂ ਜਿਹੜੀ ਆ ਤੁਹਾਨੂੰ ਬਿਆਨ ਦੇ ਰਿਹਾ ਹੈ ਇਹਦੇ ਤੋਂ ਸ਼ਾਇਦ ਕੋਈ ਲੈਣਗੇ ਸੂਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਤੁਹਾਡੀ ਮਨੋ ਕਾਮਨਾ ਪੂਰੀ ਕਰੇ ਜਿਹੜੇ ਡਾਇਨਾਸੌਰ ਦੀ ਇਹਣਾ ਉਹ ਡਾਇਨਾਸੌਰ ਤੁਹਾਨੂੰ ਹੀ ਨਾਲ ਲੈ ਜਿੱਥੇ ਡਾਇਨਾਸੌਰ ਗਏ ਆ ਉੱਥੋਂ ਤੁਸੀਂ ਵਾਪਸ ਆਓ ਸੋ ਕਲੈਰਿਟੀ ਲਿਆਓ ਤੁਹਾਡੇ ਮਨ 'ਚ ਕੀ ਹੈ ਮਨਰੇਗਾ ਵਰਕਰਾਂ ਦੇ ਵੀ ਦੱਸੋ ਕਿ ਭਾਜੀਪੀ ਨੇ ਮਨਰੇਗਾ ਵਰਕਰਾਂ ਦੇ ਖਿਲਾਫ ਜਿਹੜਾ ਬਿੱਲ ਲੈ ਕੇ ਆਂਦਾ ਤੁਸੀਂ ਤੁਹਾਡੀ ਧਰਪਤਨੀ ਸਾਡੇ ਨਾਲ ਉੱਥੇ ਆਪੋਜੀਸ਼ਨਰ ਖੜੀ ਹੋਈ ਸੀ ਕੀ ਹੁਣ ਭਾਜੀਪੀ ਨਾਲ ਸਮਝੌਤਾ ਕਰਨ ਵੇਲੇ ਇਹ ਬਿੱਲ ਨੂੰ ਵਾਪਸ ਲਾਉਂਗੇ ਕੀ ਬੰਦੀ ਸਿੱਖਾਂ ਵਾਲਾ ਜਿਹੜਾ ਮੁੱਦੇ ਤੇ ਚਰਚਾ ਕਰੋਗੇ ਕੀ ਆ ਸੋ ਇਹ ਸਾਰੇ ਮੁੱਦੇ ਕੀ ਚੰਡੀਗੜ੍ਹ ਨੂੰ ਪੰਜਾਬ ਨੂੰ ਦੇਣ ਤੇ ਗੱਲ ਕਰੋਗੇ ਐਵੇਂ ਅੰਦਰੋਂ ਅੰਦਰੋਂ ਤੁਹਾਡਾ ਕੰਮ ਚੱਲੀ ਜਾਂਦਾ ਹੈ ਉਹ ਸੀਟਾਂ ਦਾ ਹੀਰ ਫਿਰ ਹੋ ਰਿਆ ਨਹੀਂ ਤਾਂ ਤੁਸੀਂ ਬੀਜੇਪੀ ਨਾ ਹੁਣ ਤੱਕ ਚਲੇ ਜਾਓ ਕੀ ਤਿੰਨ ਕਾਲੇ ਕਾਨੂੰਨ ਜਿਹੜੇ ਸੀ ਕਿਸਾਨਾਂ ਵਾਲੇ ਉਹ ਡਿਸਮਿਸ ਕਰਾਓਗੇ ਸੋ ਇਹ ਇਸ਼ੂ ਬੇਸਡ ਗੱਲ ਕਰੋ ਕੱਲ ਕਹਿੰਦੇ ਮੈਨੂੰ ਕਿਸੇ ਦਾ ਫੋਨ ਆ ਗਿਆ ਕਹਿੰਦੇ ਉਹ ਕਹਿੰਦੇ ਜੀ 55 ਹਜ਼ਾਰ ਕਿੱਥੇ ਅਸੀਂ ਪਹਿਲੇ ਨੰਬਰ ਤੇ ਰਹੇ ਹਾਂ ਕਿ ਦੂਜੇ ਤੇ ਉਹ 11 ਜ਼ਿਲ੍ਹਿਆਂ 'ਚ ਖਾਤਾ ਨਹੀਂ ਖੁੱਲਿਆ ਕਿਉਂ ਝੂਠ ਬਾਲੀ ਜਾਂਦੇ ਅਗਣਾ 55 ਹਜ਼ਾਰ ਕਿ ਮੁਕਸਰ ਦੇ ਵਿੱਚ ਤੁਸੀਂ ਸੀਟਾਂ ਜਿੱਤ ਗਏ ਕੁਝ ਲੰਬੀ 'ਚ ਜਿੱਤ ਗਏ ਜਾਂ ਬਠਿੰਡੇ ਰੂਰਲ 'ਚ ਜਿੱਤ ਗਏ ਇਹਦਾ ਮਤਲਬ ਤੁਸੀਂ ਵਾਪਸੀ ਨਹੀਂ ਹੈ ਇਹ ਤਾਂ ਤੁਹਾਡਾ ਇੱਥੇ ਤਾਂ ਜੰਮੇ ਪਲੇਓ ਇੱਥੇ ਹੀ ਸਾਰੀ ਉਮਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਰਾਜਨੀਤੀ ਕੀਤੀ ਹੈ ਜੇ ਇੱਥੇ ਥੋੜੀ ਗੱਲ ਨਹੀਂ ਬਣੇਗੀ ਫਿਰ ਜਲੰਧਰ ਥੋੜੀ ਬਣੇਗੀ ਗੱਲ ਜਾਂ ਅੰਮ੍ਰਿਤਸਰ ਥੋੜੀ ਬਣੇਗੀ ਜਾਂ ਤੁਹਾਡੀ ਗੱਲ ਲੁਧਿਆਣਾ ਥੋੜੀ ਬਣੇਗੀ ਬੰਦਾ ਤਾਂ ਰਸਜੋ ਥੋੜੀ ਕੋਈ ਕਿਹੜਾ ਹੈ ਉਹ ਇੱਥੋਂ ਪਾਰਲੀਮੈਂਟ ਅਸੀਂ ਜਿੱਤੇ ਆ ਫਿਰੋਜ਼ਪੁਰ ਦੀ ਇੱਕ ਪਾਰਲੀਮੈਂਟ ਜਿੱਤਿਆ ਤੁਸੀਂ ਤੁਹਾਡਾ ਪਰਿਵਾਰ ਬੀਬੀ ਆਰ ਸਿਮਰਤ ਕੌਰ ਬਾਦਲ ਸਾਰੀਆਂ ਸੀਟਾਂ ਅਰਗੇ ਮਝੁੱਠਿਆ ਸਾਹ ਵਰਗੇ ਰਾਜੇ ਵੜੇ ਨੂੰ ਸਭ ਤੋਂ ਗੋਲਦੀ ਕੰਬੋਜ ਨੇ 30000 ਤੇ ਲੁੱਟਕਾਤਾ ਪੰਜ ਵਾਰੀ ਮੁੱਖ ਮੰਤਰੀ ਦਾ ਮੁੰਡਾ ਇੱਕ ਵਾਰੀ ਆ ਉਹ ਉੱਚੇ ਬੋਲਣਾ ਬੋਲੀਏ ਕਰਤਾ ਰਹੋ ਡਰਿਏ ਹੁਣ ਲੋਗ ਭਲੇਖਾ ਘੜ ਦਿੰਦੇ ਆ ਕੀ ਜੀ ਐਵੇਂ ਤੁਹਾਨੂੰ ਚੰਗੇ ਚੰਗੇ ਗਾਣੇ ਸੁਣਾ ਕੇ ਤੇ ਰੀਲਾ ਪਾ ਕੇ ਥੋੜੇ ਜਿਹੜੇ ਹੈਗੇ ਆ ਸੱਜੇ ਪੱਦੇ ਵਾਲੇ ਉਹ ਤੁਹਾਨੂੰ ਵਿਖਾਈ ਜਿੰਦੇ ਆ ਵੀ ਆਹ ਵੇਖੋ ਜਿਉ ਰਾਤ ਨੂੰ ਡਾਇਨਾਸੌਰ ਦੀਆਂ ਵੀਡੀਓ ਵੇਖਦੇ ਨੇ ਉੱਥੇ ਨਾ ਜਾਵੜੇ ਉੱਤਨ ਪਾਸੇ